ਦੂਸਰਾ ਕੁਸ਼ਤੀ ਦੰਗਲ ਮੇਲਾ ਝਾਂਮਪੁਰ ਦੇ ਗੁੱਗਾਮੇੜੀ ਵਿਖੇ ਕਰਵਾਇਆ ਗਿਆ, ਜਿਸ ਵਿੱਚ ਨੱਬੇ ਦੇ ਕਰੀਬ ਨਾਮਵਰ ਪਹਿਲਵਾਨਾਂ ਨੇ ਭਾਗ ਲਿਆ ਅਤੇ ਝੰਡੀ ਦੀ ਕੁਸ਼ਤੀ ਦਾ ਮੁਕਾਬਲਾ ਰੋਹਿਤ ਦਿੱਲੀ ਅਤੇ ਅਤੁਲ ਬਲਾੜੀ ਵਿਚਕਾਰ ਹੋਇਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਨੇ ਝੰਡੀ ਦੇ ਕੇ ਕੁਸ਼ਤੀ ਦੰਗਲ ਮੇਲੇ ਦੀ ਸ਼ੁਰੂਆਤ ਕਰਵਾਈ।
ਝਾਂਮਪੁਰ ਵਿਖੇ ਆਏ ਹਾਂ, ਜਿੱਥੇ ਦੂਜਾ ਕੁਸ਼ਤੀ ਦੰਗਲ ਸਾਰੇ ਨਗਰ ਨਿਵਾਸੀਆਂ ਵੱਲੋਂ ਕਰਾਇਆ ਜਾ ਰਿਹਾ, ਸਾਡੀ ਕਮੇਟੀ ਵੱਲੋਂ ਕਰਾਇਆ ਜਾ ਰਿਹਾ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ ਸਾਡੇ ਇਸ ਨਗਰ ਝਾਂਮਪੁਰ ਦਾ, ਸਮੁੱਚੇ ਨਗਰ ਵਾਸੀਆਂ ਦਾ, ਸਾਡੀ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਕੁਸ਼ਤੀ ਦੰਗਲ ਕਰਾਇਆ। ਔਰ ਦੂਜਾ ਕੁਸ਼ਤੀ ਦੰਗਲ ਹੈ, ਕਿਉਂਕਿ ਅੱਜ ਲੋੜ ਹੈ ਸਾਡੀ ਇਹ ਜਿਹੜੀ ਸਦੀਆਂ ਪੁਰਾਣੀ ਗੇਮ ਹੈ ਕੁਸ਼ਤੀ ਦੀ, ਉਹਨੂੰ ਬਚਾਉਣ ਦੀ ਲੋੜ ਹੈ। ਅੱਜ ਜਿੰਨੇ ਦਰਸ਼ਕ ਖੜ੍ਹੇ ਤੁਸੀਂ ਦੇਖ ਰਹੇ ਹੋ, ਮੈਂ ਸਮਝਦਾ ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਕੋਈ ਸਮਾਂ ਸੀ ਜਦੋਂ ਸਾਡੇ ਦਾਰਾ ਸਿੰਘ ਦਾ ਹਿੰਦੁਸਤਾਨ ਦੀ ਗੱਲ ਛੱਡੋ, ਪੂਰੇ ਦੁਨੀਆ ਵਿੱਚ ਨਾਂ ਹੁੰਦਾ ਸੀ, ਔਰ ਅੱਜ ਅਸੀਂ ਫੇਰ ਉਸੀ ਮਕਾਮ ਤੇ ਪਹੁੰਚਣਾ ਹੈ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਨ੍ਹਾਂ ਦਾ ਸੁਪਨਾ ਖੇਡਾਂ ਵਤਨ ਪੰਜਾਬ ਦੀਆਂ ਦੇ ਤਹਿਤ ਕਿ ਨੌਜਵਾਨ ਜਿਹੜੇ ਆ ਉਹ ਆਪਣੀਆਂ ਨਸ਼ਿਆਂ ਨੂੰ ਛੱਡ ਕੇ ਉਹ ਗੇਮਾਂ ਦੇ ਵਿੱਚ ਆਉਣ ਔਰ ਆਪਣੇ ਮਾਂ-ਬਾਪ ਦਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ ਨਾਂ ਚਮਕਾਉਣ। ਔਰ ਇਹ ਜਿਹੜੀ ਕੁਸ਼ਤੀ ਦੰਗਲ ਹੈ, ਇਹ ਤਾਂ ਸਾਡਾ ਬਜ਼ੁਰਗਾਂ ਦਾ ਗੇਮ ਹੈ ਔਰ ਦੁਨੀਆ ਦੇ ਵਿੱਚ ਅਸੀਂ ਆਪਣਾ ਨਾਮ ਪੈਦਾ ਕਰਨਾ, ਇਹ ਤਾਂ ਹੀ ਹੋਊਗਾ ਜੇ ਪਿੰਡ-ਪਿੰਡ ਜਾ ਕੇ ਇਹ ਦੰਗਲ ਹੋਣਗੇ। ਸੋ ਮੈਂ ਜਿਹੜੇ ਪਿੰਡ ਕੁਸ਼ਤੀ ਦੰਗਲ ਕਰਾਉਣੇ ਆ, ਵਿਸ਼ੇਸ਼ ਤੌਰ ਤੇ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਬਹੁਤ ਵਧੀਆ ਉਪਰਾਲਾ ਹੈ। ਔਰ ਤੁਸੀਂ ਦੇਖ ਰਹੇ ਹੋ ਵੱਖ-ਵੱਖ ਪਿੰਡਾਂ ਤੋਂ ਬਹੁਤ ਸਾਰੇ ਲੋਕ ਆਨੰਦ ਮਾਣਨ ਆਏ ਆ। ਜੇ ਲੋਕ ਆਉਣਗੇ ਤਾਂ ਸਾਡੇ ਪਹਿਲਵਾਨ ਨਵੇਂ ਸਿਰੇ ਤੋਂ ਆਉਣਗੇ। ਸੋ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਪਹਿਲਵਾਨਾਂ ਨੂੰ ਵੀ, ਨਗਰ ਨਿਵਾਸੀਆਂ ਨੂੰ ਵੀ, ਜੋ ਵੀ ਖਰਚ ਹੋਊਗਾ, ਜੋ ਸਾਡੇ ਸਰਕਾਰ ਨੂੰ ਇਹ ਜ਼ਿੰਮੇਵਾਰੀ ਲਾਉਣਗੇ, ਉਨੀ ਇਹਨਾਂ ਨੂੰ ਗ੍ਰਾਂਟ ਵੀ ਦੇਵਾਂਗੇ।
ਅਸੀਂ ਗਰਾਊਂਡ ਦਾ ਕਰਦੇ ਸਾਡਾ ਇੱਕ ਜੀ।
ਸਰ, ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਨੌਜਵਾਨਾਂ ਨੂੰ ਇਹ ਕਹਿਣਾ ਚਾਹਾਂਗਾ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਖੇਡਾਂ ਵਤਨ ਪੰਜਾਬ ਦੀਆਂ ਜਿਹੜੀ ਗੇਮ ਸਟਾਰਟ ਕੀਤੀ ਹੈ, ਉਹ ਸਕੂਲਾਂ ਦੇ ਨਹੀਂ, ਆਮ ਲੋਕ ਵੀ ਉਹ 'ਚ ਆਪਣਾ ਪਾਰਟੀਸਪੇਟ ਕਰ ਸਕਦੇ ਆ। ਔਰ ਤੁਸੀਂ ਹੈਰਾਨ ਹੋਵੋਗੇ ਕਿ ਜਿਹੜੀ ਇੰਡੀਆ ਦੀ ਹਾਕੀ ਟੀਮ ਹੈ, ਸਾਡੇ ਦਸ ਖਿਡਾਰੀ ਜਿਹੜੇ ਪੰਜਾਬ ਦੇ ਨੇ, ਦਸ ਵਿੱਚੋਂ ਤਿੰਨ ਚਾਰ ਪੀਸੀਐਸ ਔਰ ਤਿੰਨ ਡੀਐਸਪੀ ਨੇ। ਮੈਂ ਨੌਜਵਾਨਾਂ ਨੂੰ ਕਹਿਣਾ ਕਿ ਉਹਨਾਂ ਵੱਲ ਦੇਖੀਏ ਆਪਾਂ, ਜੇ ਉਹ ਐਡੇ ਵੱਡੇ ਅਹੁਦੇ ਤੇ ਜਾ ਸਕਦੇ ਆ, ਆਪਣੇ ਮਾਂ-ਬਾਪ ਦਾ ਨਾਂ ਚਮਕਾ ਸਕਦੇ ਪੂਰੇ ਦੁਨੀਆ 'ਚ, ਪੰਜਾਬ ਦਾ ਨਾਮ ਚਮਕਾ ਸਕੇ ਨੇ, ਹਿੰਦੁਸਤਾਨ ਦਾ ਚਮਕਾ ਸਕੇ ਨੇ, ਤਾਂ ਸਾਡੇ ਨੌਜਵਾਨ ਕੋਈ ਵੀ ਚਮਕਾ ਸਕਦਾ। ਸੋ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਨਸ਼ਿਆਂ ਨੂੰ ਛੱਡ ਕੇ ਖੇਡ ਦੇ ਮੈਦਾਨ ਵਿੱਚ ਆਈਏ।
Thank, ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।